ਮੈਂ ਨਾ ਸਭ ਤੋਂ ਬੰਦਾ ਉਹ ਅਮੀਰ ਅੱਜ ਦੀ ਜ਼ਿੰਦਗੀ 'ਚ ਜਿਹਨੂੰ ਕੋਈ ਟੈਨਸ਼ਨ ਨਹੀਂ, ਜਿਹਦਾ ਦਿਮਾਗ ਫਰੈਸ਼ ਹੈ। ਨਿੱਕੀ ਮੋਟੀ ਭਰਾਵਾ ਮਹਾਰਾਜ ਨੇ ਕਿਰਪਾ ਕੀਤੀ, ਉਹ ਪਲੇਅਰ ਦੇ ਸੱਟ ਲੱਗ ਚੱਲੀ ਸੀ।
ਉਹ ਭਲਵਾਨ ਜੀ, ਚਲੋ ਤੁਸੀਂ ਆਪਦੀ ਵੱਲੋਂ ਮਾਰੀ ਆ ਤੇ ਪਰ ਉਹ ਤੁਸੀਂ ਆਪਦੀ ਵੱਲੋਂ ਜਿੱਦਾਂ ਦਾਅ ਲਾਉਣ ਲੱਗੇ, ਉਹਦੇ ਵੱਜ ਗਈ ਚਲੋ।
ਮੈਂ ਨਾ ਮੈਂ ਤੈਨੂੰ ਦੱਸਦਾ, ਆਪਾਂ ਕੋਈ ਕਿਸੇ ਦੇ ਨਾਲ ਆਪਣੀ ਕੋਈ ਜੈਲਸਬਾਜੀ ਨਹੀਂ ਹੈ।
ਸਟਰਗਲ ਹੁੰਦੀ ਆ ਭਲਵਾਨ
ਪਾਸਿਓਂ ਹੁਣ ਪੇਚ ਵਾਲਿਆਂ ਨੇ ਕੱਟ ਕੱਟ ਪਾਈ ਜਾਣੀਆਂ, ਆਹ ਵੇਖੋ, ਆਹ ਵੇਖੋ ਨਾ।
ਉਹ ਤਾਂ ਮਸਾਲੇ ਇਹ ਵੇਖਿਆ ਮੈਂ ਜੱਗੂ ਭਾ ਤੂੰ ਹੋਰ ਨਹੀਂ ਹੁੰਦਿਆ, ਤਿੰਨ ਵੱਜ ਗਏ।
ਕਿਸੇ ਦਾ
ਮੈਂ ਕਿਹਾ ਤਿੰਨ ਵੱਜ ਗਏ, ਤੂੰ ਹੋਰ ਨਹੀਂ ਆਇਆ ਹਲੇ।
ਵਾਹਵਾ ਲੱਗੇ ਓਏ, ਇਹ ਪੱਕਦੇ ਵੀ ਹੋਣਗੇ ਯਾਰ।
ਪਰ ਜਿੰਨਾ ਹਨੇਰਾ ਭਲਵਾਨ ਜੀ, ਝਾੜੂ ਬੜੇ ਗਏ ਨਾ ਉਦੋਂ।
ਆਹ ਪੈਲ ਜੀ ਪਾਉਂਦੇ ਹੁੰਦੇ ਆ।
ਹਾਂ,
ਨਹੀਂ ਆ ਤੇ ਕੱਚੇ ਆ ਚਾਰ ਵਾਲੇ ਹੀ ਪਰ ਆ ਪਿੰਦੇ ਨੂੰ ਨਾ ਪਤਾ ਲੱਗ ਜੇ ਕਿਤੇ।
ਜਿੰਨਾ ਹਨੇਰਾ
ਓਏ ਪਿੰਦਿਆ,
ਤੇ ਲੱਗ ਜੂ ਪਤਾ ਤਾਂ ਅੱਜ ਨੂੰ ਅੰਬਾਂ ਹੀ ਕੱਢ ਦਿਓਗੇ। ਹਾਂ,
ਹਾਂ, ਇਹਨੂੰ ਲੱਗ ਗਿਆ ਪਤਾ ਨਹੀਂ, ਲਾਏ ਨੇ ਤੋੜ ਕੇ ਤੇ।
ਅੰਬਾਂ ਹੀ ਕੱਢ ਦੋ ਅੱਜ ਨੂੰ।
ਕੋਈ ਪੱਕਾ ਕੋਈ ਨਹੀਂ ਹੋ ਸਕਦਾ ਯਾਰ। ਵਾਹਵਾ ਲੱਗੇ ਯਾਰ, ਇੱਧਰ ਤੇ ਬੜੇ ਆ। ਚਟਨੀ ਕਿੱਦਾਂ ਬਣਾਉਂਦੇ ਇਹਨਾਂ ਦੀ, ਤੈਨੂੰ ਪਤਾ ਕੋਈ?
ਚਟਨੀ ਨਹੀਂ ਭਲਵਾਨ ਜੀ ਨਾਲ ਨਹੀਂ ਕੁੱਟ ਕੇ
ਕਈਆਂ ਕਈਆਂ ਏਰੀ ਉਹ ਲੈ ਆ ਪੁੱਟ ਗਈ ਗੜੀ ਲਾਇਆ ਇਹਨਾਂ ਪੱਕਾ ਥੱਲੇ। ਇਹ ਵੀ ਬਾਹਲਾ ਜ਼ਿਆਦਾ ਕਾਢੀ ਹੋਊ ਕੋਈ ਬੰਦਾ।
ਹਾਂ
ਜੱਟ ਜਗਾੜੀ ਹੁੰਦੇ। ਹੈਂ, ਕਰ ਗੱਲ।
ਮੈਂ ਭਲਵਾਨ ਜੀ ਸਹੀ ਦਾ ਰੋਕਿਆ।
ਠੀਕ ਹੈ। ਨਹੀਂ, ਉੱਥੇ ਆਪਾਂ ਆਪਾਂ ਪੰਜ ਵਜੇ ਰੈਡੀ ਹੋ ਗਏ ਸੀ ਸਿੱਧਵੀਂ। ਜੇ ਮੰਨ ਕੇ ਚੱਲ ਮੀਂਹ ਨਾ ਆਉਂਦਾ, ਹਨੇਰੀ ਜੀ ਨਾ ਆਉਂਦੀ, ਆਪਾਂ ਤੇ ਸਵਾ ਕੁ ਪੰਜ ਵਜੇ ਚੱਲ ਜਾਣਾ ਸੀ ਗਰਾਊਂਡ 'ਚ। ਆ ਮੀਂਹ ਵੀ ਮੀਂਹ ਉਧਰ ਮੀਂਹ ਨੇ ਆਪਣੀ ਕਦਰ ਨਹੀਂ ਕੀਤੀ।
ਆਪਸ ਵਿੱਚ ਕਦਰ ਕੀਤੀ ਉਹਦੇ ਨਾਲ,
ਹਾਂ, ਮੀਂਹ ਨੇ ਕਦਰ ਨਹੀਂ ਕੀਤੀ ਆਪਣੀ।
ਸਮੇਂ ਨੇ ਕਦਰ ਨਹੀਂ ਕੀਤੀ ਆਪਣੀ।
ਆ ਲਾਈਟਾਂ ਜਿਹੜੀਆਂ ਲਾਈਆਂ ਤੂੰ, ਇਹ ਤੇ ਟਰੱਕ ਵਾਲਿਆਂ ਨੂੰ ਨਹੀਂ ਸਿੱਧਾ ਹੋਣ ਦਿੰਦੀਆਂ ਹੋਣੀਆਂ ਹਨਾ। ਬਾਹਲੇ ਵੱਡੇ ਡਿੱਪਰ ਲਾਏ ਹੋਏ ਹੈਂ ਓਏ।
ਮੈਂ ਨਾ ਗੜਾ ਕੀ ਤੇ ਸਰਪੰਚੀ ਦਾ ਤੇ ਲੱਤ ਖੜਾ।
ਮੈਂ ਤੇ ਆਈ ਕਲਸੀ ਮੇਰੇ ਤੇ ਕਿੱਥੇ ਡਿੱਗਣਾ ਸਾਲਿਆ।
ਤੁਹਾਡਾ ਹੋ ਗਿਆ ਸੀ?
ਨਾ, ਆਪਾਂ ਵੀ ਚੱਲੇ ਹਾਂ ਵਿੱਚ ਜਦੋਂ ਉਧਰੋਂ ਹਨੇਰੀ ਆ ਗਈ।
ਤੁਹਾਡਾ ਵੀ ਨਹੀਂ? ਹਾਂ,
ਤਿਆਰੀ ਤੇ ਹਨੇਰੀ ਆ ਗਈ ਉਸੇ ਵੇਲੇ ਹੀ।
ਉਹ ਉਹ ਅਸੀਂ ਕਹਿੰਦੇ ਦਸ ਮਿੰਟ ਪਹਿਲੋਂ ਆਏ ਤੇ ਸਮਾਨ ਤੇ ਬਚ ਜਾਂਦਾ।
ਉਹ ਤੁਹਾਨੂੰ ਕਹਿਣੇ ਪੱਠੇ ਪੁੱਠੇ ਸਾਰਾ ਕੁਝ ਲੱਗ ਗਿਆ ਤੇ
ਹਾਂ, ਸਾਰਾ ਮਟੀਰੀਅਲ ਖਰਚਾ ਜ਼ਿਆਦਾ ਆ ਗਿਆ ਟੀਮ ਤੇ, ਤੇ ਮੁੜ ਕੇ ਉਹਨਾਂ ਵੀ ਦਸ ਹਜ਼ਾਰ ਘੱਟ ਦਿੱਤਾ ਉਧਰੋਂ। ਇਧਰੋਂ ਉਹਨਾਂ ਚਿਰ ਸੰਗਤਾਂ ਚੁੱਕ ਗਈਆਂ ਸਮਾਨ ਸਾਰਾ।
ਉਹਨੇ ਵੀ ਉਹਨਾਂ ਵੀ ਮਹਾ ਉਦੋਂ ਤੀਹ ਹਜ਼ਾਰ ਖਰਚਾ ਦਿੱਤਾ ਸਾਰਾ ਬਾਅਦ ਚ।
ਆਹ ਨਹੀਂ, ਸਾਡੇ ਬੰਦਿਆਂ ਪੈਸੇ ਦਿੱਤੇ ਉਹਨਾਂ ਨੇ, ਦਸ ਹੀ ਕੱਟਿਆ ਉਹਨਾਂ ਨੇ। ਹਾਂ, ਪਹਿਲੋਂ ਕਰਦੇ ਸੀ ਸਾਡੇ ਬੰਦੇ ਵੀ ਕਿ ਏਦਾਂ, ਮੁੜ ਕੇ ਇੱਕ ਬੰਦਾ ਵਿੱਚੋਂ ਕਹਿੰਦਾ ਕਹਿੰਦਾ ਪਲੇਅਰਾਂ ਦਾ ਨਹੀਂ ਕਸੂਰ ਕੋਈ, ਪੈਸੇ ਦਿਓ ਪੂਰੇ ਇਹਨਾਂ ਨੂੰ। ਕਹਿੰਦਾ ਇਹਨਾਂ ਦਾ ਕੀ ਕਸੂਰ ਹੈ, ਪਲੇਅਰ ਸਾਰੇ ਆਏ, ਸਾਰੇ ਸੱਦੇ ਆ। ਨਹੀਂ, ਉਹਨਾਂ ਨੇ ਕਿੰਨੇ ਘੱਟ ਦਿੱਤੇ ਤੁਹਾਨੂੰ ਸਾਰਾ?
ਵੀਹ ਹਜ਼ਾਰ ਮਿਲਦਾ
ਨਹੀਂ, ਇਹ ਤੇ ਧੱਕਾ ਫਿਰ ਤੇ।
ਮਹਾ ਖਰਚਾ ਹੀ ਉਹ ਪੂਰਾ ਆਦਾ ਨਾ।
ਨਹੀਂ ਨਹੀਂ ਨਹੀਂ।
ਖਰਚਾ ਸਮਾਨ ਦੇ ਪੈਸੇ ਕੱਢ ਕੇ, ਤੇਲ ਤੂਲ ਦੇ ਕੇ ਤੇ ਉਹ ਤੇਰਾਂ ਹਜ਼ਾਰ ਰੁਪਏ ਬਚਿਆ ਤੇ ਮੰਨ ਲਓ ਉਹ ਕੱਲ੍ਹ ਜਿਹੜਾ ਮੈਚ ਖੇਡੇ, ਫਿਰ ਸਾਰਾ ਇਕੱਠੇ ਕਰ ਕੱਲ੍ਹ ਵੰਡ ਲਏ।
ਜੇ ਆਪਾਂ ਸਹੀ ਰਹੇ ਭਾਜੀ ਨੂੰ ਤਿੰਨ ਤਿੰਨ ਸੌ ਆਉਣਾ ਸੀ ਹਿਸਾਬ ਨਾਲ।
ਆਹੋ,
ਟੋਪੀ ਭਲਵਾਨ ਗਿਆ। ਆਪਾਂ ਤੇ ਵਧੀਆ ਰਹੇ ਆ ਤੇ।
ਅਸੀਂ ਵਧੀਆ ਰਹੇ। ਕਿਤੋਂ ਕਢਾਇਆ ਉਹ?
ਹਾਂਜੀ, ਚੋਲਾ ਸਾਹਿਬ ਕਢਾਇਆ ਭਾਜੀ।
ਉਹਨੇ ਗਰਮ ਕਰਕੇ ਕੱਢਤਾ ਨਾ।
ਹਾਂਜੀ, ਰੁਪਿਆ ਪੱਚੀ ਸੌ ਲੱਗਾ ਭਾਜੀ।
ਨਹੀਂ, ਪੱਚੀ ਸੌ ਧੱਕਾ, ਪੱਚੀ ਸੌ ਧੱਕਾ।
ਅੱਛਾ ਕਰ ਕੀ ਦਾ ਕਹਿ ਦੇ
ਦੋ ਕੱਢ ਦੇ, ਪੰਜ ਸੌ ਕੱਲਾ ਲਾ ਲਾ।
ਨਹੀਂ ਨਹੀਂ ਭਾਜੀ, ਪੰਜ ਸੌ ਫਿਰ ਮੰਨਿਆ ਕਰੋ ਭਾਜੀ।
ਨਹੀਂ ਨਹੀਂ ਉਸਤਾਦ ਜੀ, ਸ਼ਿਫਟ ਸਾਡੇ ਤੋਂ ਰਹੀ ਹੈ।
ਮੈਂ ਕਿਹਦਾ ਟੀਮ ਤਰਸਾ ਜੀ ਉੱਤੇ।
ਨਹੀਂ, ਸ਼ਿਫਟ ਸਾਡੇ ਤੋਂ ਰਹੀ, ਝੂਠ ਨਾ ਮਾਰ। ਉੱਥੇ ਦੋ ਪੇਚ ਕੱਸੇ ਉਹਨਾਂ ਟੋਪੀ ਵਾਲੇ, ਉਹ ਨੁੱਕਰ 'ਚ। ਇਹ ਬੜੇ ਕੱਸਦਾ ਰਿਹਾ ਇੱਥੇ ਮੈਂ ਉਹ ਉੱਤੇ, ਤੇ ਬਾਕੀ ਗਾੜੀ ਉਹ ਇੱਥੇ ਬੈਂਪਰ ਚੁੱਕਣਾ ਸੀ, ਤੱਤਾ ਕਰਕੇ ਉਹਨਾਂ ਕੱਢਤਾ ਬਾਹਰ, ਬਸ ਗੱਲ ਮੁੱਕੀ, ਕੁਝ ਨਹੀਂ ਹੋਇਆ ਇਹਨੂੰ। ਇਹ ਤੇ ਮੈਂ ਪੰਜ ਸੌ ਫਿਰ ਵੀ ਜ਼ਿਆਦਾ ਕਹਤਾ, ਕੰਮ ਤੇ ਦੋ ਢਾਈ ਸੌ ਦਾ ਹੀ ਆ।
ਸਹੀ ਗੱਲ ਅੱਗੇ ਕਹਿੰਦੇ ਆ।
ਪੰਜ ਸੌ ਪੰਜ ਸੌ ਮੈਂ ਜ਼ਿਆਦਾ ਕਹਤਾ। ਇਹਦੇ ਸ਼ਹਿਰ ਫਿਰਦੇ ਹੁੰਦੇ, ਉਹ ਡੱਬੇ 'ਚ ਪਾਏ ਹੁੰਦੇ ਨਾ ਨਿੱਕੀਆਂ ਨਿੱਕੀਆਂ, ਉਹਨਾਂ ਤੋਂ ਪਲਾਸੀਆਂ ਹੀ ਹੁੰਦੀਆਂ, ਤੇ ਜੇ ਉਹਨਾਂ ਨਾਲ ਠੇਕਾ ਮਾਰੇ ਤੇ ਉਹਦੇ ਦੋ ਢਾਈ ਸੌ ਚ, ਉਹਦੇ ਸੌ ਚ ਵੀ ਕਰ ਸਕਦੇ, ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਦਿਹਾੜੀ ਪੈਣੀ ਆ, ਉਹ ਸੌ ਚ ਵੀ ਕਰ ਦਿੰਦੇ ਆ। ਉਹ ਮੈਂ ਦੱਸਤਾ ਫਿਰ ਪੱਚੀ ਸੌ ਧੱਕਾ ਕਰ ਗਿਆ ਨਾ ਤੂੰ।
ਪੰਜਾਹ ਇੰਨੇ ਕੁ ਲੱਗੇ ਭਾਜੀ, ਝੂਠ ਨਹੀਂ ਮਾਰਨਾ, ਦੇਖੋ ਆਹ ਵੇਖੋ
ਉਹ ਕਹਿੰਦਾ ਭਲਵਾਨ ਤੋਂ ਲੈਣੇ ਆ,
ਹੈਂ,
ਪੰਜਾਹ ਰੁਪਏ ਲੱਗੇ ਕਹਿੰਦਾ।
ਟੀਮ ਤੋਂ ਲੈਣੇ ਆ।
ਪੰਜਾਹ
ਬੰਦੇ ਆਪਣੇ ਨੇ ਨਹੀਂ
ਕਹਿੰਦਾ ਪੈਸੇ ਨੀ ਲੈਣੇ।
ਨਹੀਂ ਤੇਰੇ ਤੋਂ ਫਿਰ ਕੀ ਲੈਣੇ?
ਨਹੀਂ ਬੰਦੇ ਆਪਣੇ ਹੀ ਭਾਜੀ।
ਸਹੀ ਹੈ। ਉਹਦਾ ਜੱਗੂ ਤੇਰੇ ਮੂੰਹ ਤੋਂ ਲੱਗਦਾ ਵੀ ਤੇਰੇ ਤੋਂ ਤੈਨੂੰ ਉਦਾਂ ਦੇ ਦਈਏ, ਉਹ ਕਹਿੰਦੇ ਨੇ ਕੋਲੋਂ ਲੈ ਜਾ ਸਾਡੇ। ਜੱਗੂ ਜੱਗੂ ਦੇ ਮੂੰਹ ਵੱਲ ਵੇਖ ਕੇ ਲੈ ਕਹਿੰਦੇ ਨੇ ਲੈ ਕੋਲੋਂ ਲੈ ਜਾ ਜੱਗੂ। ਓਏ ਤੇ ਮੈਨੂੰ ਸਮਝਣਾ ਪੈਣਾ ਇੱਕ ਨਾ ਅਜੇ ਕੰਮ ਉਲਟ ਪੁਲਟ ਜੇ ਹੋਈ ਜਾਂਦੇ ਸਾਰੇ।
ਉਦੋਂ ਨਹੀਂ, ਉਦੋਂ ਰਗੜੇ ਦਾ ਗਿਆ ਸੀ, ਦਵਾਈ ਹੋ ਜਾਂਦਾ ਸੀ ਕੋਈ, ਉਹ ਮੈਂ ਸੁਣਿਆ ਰਗੜੇ
ਆਹੋ ਹਾਂ, ਉਹ ਵਾਈ ਹੋ ਜਾਂਦਾ ਰਗੜ। ਹੁਣ ਨਾ ਮੈਂ ਅਸਲ 'ਚ ਵੇਖਣ ਦਿਆਂ ਵੀ ਮੈਂ ਪਹਿਲੋਂ ਜਿਹੜੀ ਮੇਰੇ 'ਚ ਫੁਰਤੀ ਜੀ ਸੀ ਨਾ ਜ਼ਿਆਦੀ, ਉਹ ਕਿਹੜੀ ਚੀਜ਼ ਦੇ ਨਾਲ ਹੀ, ਹੁਣ ਥੋੜਾ ਜਿਹਾ ਸਰੀਰ ਸੁਸਤ ਜਿਹਾ ਰਹਿੰਦਾ ਵੀ ਲੱਗਣ ਨੂੰ ਜੀ ਨਹੀਂ ਕਰਦਾ ਕਿਸੇ ਤੇ।
ਠੀਕ ਜਾਮ ਜਾਮ ਜਾ
ਹਾਂ, ਐਦਾਂ ਅੱਗੇ ਨਾ ਅੱਗੇ ਹੁੰਦਾ ਸੀ ਕਿ ਜਦੋਂ ਬੰਦਾ ਆਉਂਦਾ ਸੀ ਨਾ, ਜੀ ਕਰਦਾ ਸੀ ਲੱਗਣ ਨੂੰ, ਬੰਦੇ ਦੇ ਗਲ ਪਾਵਾਂ। ਹੁਣ ਹੁਣ ਜਾਮ ਜਾਮ ਜਿਹਾ ਸੁਸਤ ਜਿਹਾ ਸਰੀਰ। ਇਹ ਆਪਣੇ ਨਾ ਖਾਣ ਡਾਈਟ ਤੇ ਵੀ ਕੰਮ ਕਰਦਾ ਵਾ। ਡਾਈਟ ਕੋਈ ਨਾ ਜੇ ਆਪਾਂ ਖਾਂਦੇ ਹੋਵਾਂਗੇ।
ਲਾ ਮਾੜਾ ਬੰਦ ਕਰੀ ਜੰਮਦੇ ਹੁੰਦੇ ਪਹਿਲੇ।
ਹਾਂ, ਗਰਮ ਹੋ ਗਿਆ ਨਾ ਜਦੋਂ, ਫੇਰ ਨਹੀਂ ਗੱਲ।
ਵੀਰ ਪੂਰੇ ਅੰਬ ਬੜੇ ਹੀ ਤੇ ਤੇਰਾ ਰੋਗ ਆਇਆ ਨਹੀਂ ਆ।
ਹੁੰਦੇ ਤੇਰਾ ਰੋਗ ਆਏ ਨਹੀਂ
ਸਾਡੀ ਕੱਪੜਾ ਜਾਓ।
ਉਹ ਵੇਲਾ ਵੀਰ ਪ੍ਰਿਆ।
ਉਹ ਥੱਲੇ।
ਮੈਨੂੰ ਨੀ ਨੀਂਦ ਆਉਂਦੀ ਜਦੋਂ ਪੰਜਾਬ ਹਾਰਦੀ ਸੀ ਨਾ, ਆਪਾਂ ਜਿੱਤਾਂਗੇ, ਟੈਨਸ਼ਨ ਨਾ ਲਓ।
ਓਏ।
ਕਾ ਕ੍ਰਿਕਟ ਦੇ ਦੱਸ।
ਪੁਆਇੰਟ ਨੋਟ ਕਰ ਲਿਆ ਪਰ ਨਹੀਂ, ਗੁਰਦੇਵ ਨੇ ਪੁਆਇੰਟ ਫੜ ਲਿਆ।
ਜਿੱਤਾਂਗੇ, ਜਿੱਤਾਂਗੇ, ਕੋਈ ਨਹੀਂ। ਪਾਉਣੀ ਪੈਣੀ ਆਪਾਂ ਨੂੰ, ਫਿਰ ਆਪਾਂ ਜਿੱਤਣਾ ਵਾ। ਆ ਜਿੱਤਾਂਗੇ ਮਹਾਰਾਜ, ਲਾਇ ਰੱਖ ਲਿਓ।
ਆਪਾਂ ਵੀ ਨਾ ਜਿੱਤੀਏ।
ਮੇਰੀ ਗੱਲ
ਦਿਲ ਵੇ ਕਿੱਡਾ ਵੱਡਾ ਲੋਕਾਂ ਨੂੰ ਤੇ ਜਿਤਾਉਂਦੇ
ਭਾਜੀ ਹੁਣ ਇਹ ਹਾਰ ਜਾਂਦੀ, ਸੱਚੀ ਰਾਤ ਨੂੰ ਨੀਂਦ ਨਹੀਂ ਆਉਂਦੀ ਇੱਕ ਤੇ
ਇੰਡੀਆ ਇੰਡੀਆ ਕਿ ਆਪਾਂ ਹਾਰ ਜਾਂਦੇ ਜਦ ਆਪਾਂ ਹਾਰ ਜਾਂਦੇ।
ਜਦੋਂ ਆਪਾਂ ਪੰਜਾਬ ਹਾਰਦਾ, ਪ੍ਰੀਤੀ ਝਿੰਡਾ ਦੇ ਅੱਗੇ ਮੈਨੂੰ ਦੁੱਖ ਬੜਾ ਹੁੰਦਾ ਜੀ।
ਮੈਂ ਕਿਹਾ
ਸਹੀ ਗੱਲ ਆ।
ਟੀਮ ਦਾ ਨਹੀਂ ਹੁੰਦਾ।
ਟੀਮ ਦਾ ਵੀ, ਪਰ ਪ੍ਰੀਤੀ ਝਿੰਟਾ ਬਹੁਤ ਚਿਰ ਦੀ ਪੰਜਾਬ ਨਾਲ ਖੜੀ ਯਾਰ, ਕੀ ਕਰਨ ਯਾਰ ਰਾਜਾ।
ਕਿੰਨਾ ਕੁ ਦੁੱਖ ਹੁੰਦਾ Frandipuria ਟੀਮ ਦਾ ਜਦੋਂ ਹਾਰਦੀ ਹੈ?
ਉਦੋਂ ਤੇ ਮੈਨੂੰ ਨੀਂਦ ਆ ਜਾਂਦੀ ਆ, ਸੱਚੀ ਗੱਲ, ਝੂਠ ਕਿਉਂ ਮਾਰਦਾ? ਹਿਸਾਬ ਲਾ ਲਾ ਆਪੇ
ਦੁੱਖ ਕਿੰਨਾ ਕੁ ਹੁੰਦਾ?
ਮਹਾਰਾਜਾ ਨੇ ਉਦੋਂ ਪੰਜਾਬ ਵਰਦੀ ਨਾ ਪਾਸ਼ਾ ਭਾਜੀ, ਜਦੋਂ ਹਾਰਦੀ ਨਾ ਪੰਜਾਬ
ਉਦੋਂ ਦੁੱਖ ਜ਼ਿਆਦਾ ਉਦੋਂ ਜ਼ਿਆਦਾ ਹੁੰਦਾ। ਜੱਗੋ ਸੌ ਜਾਂਦਾ।
ਹੈਂ?
ਆਹੋ ਆਹੋ।
ਮੈਂ ਕਿਹਾ ਜ਼ਿਆਦਾ ਹੁੰਦਾ ਦੁੱਖ ਇਹ ਤਾਂ ਸਹਿਣ ਨਹੀਂ ਹੁੰਦਾ।
ਮੇਰੀ ਗੱਲ ਕੀ ਹੋਈ, ਜਦੋਂ ਪੰਜਾਬ ਹਾਰ ਗਈ, ਗਿਆਰਾਂ ਵਜੇ ਮੈਂ ਖੇਡਦਾ ਹੋਇਆ, ਤਿੰਨ ਵਜੇ ਤੱਕ ਮੈਂ ਖੇਡਦਾ ਰਿਹਾ ਇਕੱਲਾ। ਮੈਂ ਕਿਹਾ ਐ ਛੱਕਾ, ਐ ਛੱਕਾ, ਆਹ ਇਹ ਵੇਖਿਆ ਮੈਂ ਜੱਗੂ ਭਾ ਤੂੰ ਹੋਰ ਨਹੀਂ ਹੁੰਦਿਆ, ਤਿੰਨ ਵੱਜ ਗਏ। ਮੈਂ ਕਿਹਾ ਤਿੰਨ ਵੱਜ ਗਏ, ਤੂੰ ਹੋਰ ਨਹੀਂ ਆਇਆ ਹਲੇ। ਮੈਂ ਕਿਹਾ ਗੁਰੂਆ ਕਿੰਨੇ ਛੱਕੇ ਮਾਰ, ਫਿਰ ਵੇਖਿਆ ਉਦੋਂ ਮੈਨੂੰ ਮੈਂ ਸਕੋਰ ਮਾਰ ਗਿਆ ਮੈਂ ਬਾਅਦ ਪਰ ਵੀ ਪੰਜਾਬ ਹਾਰ ਗਈ।
ਜਦੋਂ ਮੈਂ ਨਾ ਮੈਂ ਨਿਕਲ ਲੱਗਾ ਤਾਂ ਉੱਠ ਗਿਆ।
ਉਦੋਂ ਮੈਂ ਉੱਠ ਮੈਂ ਜਦੋਂ ਵੇਖਿਆ ਵੀ ਆਪਣੇ ਬੰਦੇ ਵੋਟ ਦੇਣ ਆਏ ਆ।
ਬੈਸਟ ਜਾਫੀ ਨਿਕਲ ਲੱਗਾ।
ਵੇਖਿਆ ਭਵਾਨ ਆਇਆ ਮੇਰੇ ਸੁਪਨੇ ਇੱਕਦਮ, ਜਿਤਾ ਦੋ ਕੋਈ ਮੈਂ ਜਾਂਦਾ।
ਭਲਵਾਨ ਫਿਰ ਆਉਂਦਾ ਸੁਪਨੇ 'ਚ।
ਜਦੋਂ ਆਉਂਦਾ ਦੁੱਖ ਲੈ ਕੇ ਆਉਂਦਾ ਭਲਵਾਨ। ਹੁਣ ਤੇ ਬੱਬਾ ਵੀ ਆਉਣ ਲੱਗ ਪਿਆ, ਤੈਨੂੰ ਨੀਂਦ ਉੜਦੀ ਜਾਂਦੀ ਹੈ। ਜਿੱਦਣ ਦਾ ਬੱਬਾ ਆਇਆ ਮੈਨੂੰ ਤੇ ਫਿਕਰਾਂ ਨੇ ਖਾ ਲਿਆ, ਸਹੀ ਗੱਲ, ਜਦੋਂ ਬੱਬਾ ਆਇਆ ਨਾ।
ਬੱਬੇ ਨੇ ਕੀ ਕੀਤਾ ਸੀਨ?
ਆਇਆ ਉਦਾਂ ਹੀ ਆਇਆ, ਫਿਰ ਗਾਂਹ ਗਿਆ, ਕਹਿੰਦਾ ਆਪਾਂ ਨਹੀਂ ਆਉਣਾ, ਮੈਂ ਆਪਣਾ ਨਾ ਤੂੰ ਪਾਈ।
ਰਹਿਣਾ ਚੱਲਦੇ ਜੇ।
ਗੁਰਦੁਆਰੇ ਜਿੱਦਾਂ ਤੂੰ ਦੱਸਣ ਦਾ ਨਾ, ਇੱਕ ਦਿਨ ਮੈਨੂੰ ਸੁਪਨਾ ਆਇਆ, ਸੁਪਨੇ 'ਚ ਮੈਨੂੰ ਪੁਲਿਸ ਵਾਲਾ ਫੜ ਲਿਆ। ਪੁਲਿਸ ਵਾਲੇ ਲੰਮੇ ਪਾ ਕੇ ਕੁੱਟਣ ਲੱਗੋ ਨੇ, ਮੇਰੀ ਅੱਖ ਖੁੱਲ ਗਈ। ਮਾਂ ਗੁਰੂਆ ਬਚ ਗਈ, ਨਹੀਂ ਤੇ ਕੁੱਟਣਾ ਬੜਾ ਹੀ ਜਾਣਾ।
ਮੇਰਾ ਚੀਜ਼ ਦਾ ਸੀਨ ਹੋਇਆ ਜੀ, ਝੂਠ ਨਹੀਂ ਮਾਰਨਾ। ਮੇਰੇ ਡਾਂਗ ਮਾਰੀ, ਕਹਿੰਦਾ ਮੈਂ ਪਤਾ ਕੀ ਹੋਇਆ? ਮੈਂ ਤੈਨੂੰ ਪੜਨੇ ਕੋਈ ਡਾਂਗ ਮਾਰ ਕੇ ਰੱਖ ਜੇ ਮੇਰੇ, ਕਹਿੰਦੀ ਮੈਨੂੰ ਹੁਣ ਕੀ ਪਤਾ ਵਾ।
ਸੁੱਤੇ ਪਏ ਨੇ।
ਆਹੋ ਗੁਰੂਆ, ਏਦਾਂ ਦੇਖਦਾ ਨਹੀਂ ਸੋਇਆ ਕੋਈ ਆ ਗਿਆ ਲੱਗਿਆ ਏਦਾਂ ਕਰਕੇ ਮਾਂ ਸਭ ਦਾ ਬੜਾ ਉੱਤੇ ਕੋਈ ਚੜ ਜਾਂਦਾ ਹੱਥੀ ਦੇ। ਮੰਮੀਏ ਮੰਮੀਏ, ਫਿਰ ਮੈਂ ਵਾਹਿਗੁਰੂ ਛੱਡਤਾ ਮੈਨੂੰ। ਮੈਂ ਮੰਮੀ ਨੂੰ, ਮੈਂ ਤੈਨੂੰ ਪਤਾ ਨਹੀਂ ਬੰਦੇ ਪੈ ਗਏ, ਕਿੱਥੇ ਪੁੱਤ, ਕਿੱਥੇ ਬੰਦੇ? ਮੈਂ ਹੁਣ ਤੇ ਗਏ ਤੇ ਪਤਾ ਲੱਗਦੀ ਪੁੱਤ। ਆਹੋ ਗੁਰੂਆ, ਉਹਨੂੰ ਮੈਂ ਕਿਹਾ ਮੈਂ ਹੁਣ ਨਾ ਕਦੇ ਆ ਜੀ।
ਵੀ ਜਿਸ ਤਰ੍ਹਾਂ ਗਰਾਊਂਡ 'ਚ ਜਾਣ ਲੱਗਿਆ ਹੋ ਜਾਂਗੇ ਸੈੱਟ। ਗਰਾਊਂਡ 'ਚ ਜਾਣ ਲੱਗਿਆ ਨਾ ਪੂਰਾ ਸਰੀਰ ਵਾਰਮ ਅਪ ਹੋ ਜਾਂਦਾ, ਫਿਰ ਐਂ ਟੈਨਸ਼ਨਾਂ ਹੋ ਜਾਂਦੀਆਂ ਦੂਰ। ਮੈਂ ਨਾ ਸਭ ਤੋਂ ਬੰਦਾ ਉਹ ਅਮੀਰ ਅੱਜ ਦੀ ਜ਼ਿੰਦਗੀ 'ਚ ਜਿਹਨੂੰ ਕੋਈ ਟੈਨਸ਼ਨ ਨਹੀਂ, ਜਿਹਦਾ ਦਿਮਾਗ ਫਰੈਸ਼ ਹੈ। ਪੈਸਾ ਪੂਹਾ ਲੋਕਾਂ ਤੋਂ ਬੜਾ ਤੁਰਿਆ ਫਿਰਦਾ, ਪਰ ਜਿੰਨਾ ਚਿਰ ਬੰਦਾ ਮਾਈਂਡ ਤੋਂ ਫਰੈਸ਼ ਨਹੀਂ ਨਾ ਹੈਗਾ, ਪੈਸਾ ਕੋਈ ਚੀਜ਼ ਨਹੀਂ ਬੰਦੇ ਅੱਗੇ, ਹਨਾ। ਕਈ ਬੰਦਿਆਂ ਤੋਂ ਇੰਨੇ ਮਿਲੀਅਨ ਹੋਣੇ ਆ ਕਿ ਪਤਾ ਹੀ ਨਹੀਂ ਹੋਣਾ ਵੀ ਉਹ ਨੀਂਦ ਨਹੀਂ ਆਉਂਦੀ ਹੋਣੀ ਉਹਨਾਂ ਨੂੰ, ਹਨਾ। ਹਾਂਜੀ। ਸਕੂਨ ਸਕੂਨ ਨਹੀਂ ਹੈਗਾ, ਸਕੂਨ ਨਹੀਂ, ਸਕੂਨ ਜਿਹੜਾ ਪੈਸੇ ਨਾਲ ਨਹੀਂ ਆਉਂਦਾ, ਸਕੂਨ ਆਉਂਦਾ ਰੱਬ ਦੇ ਨਾਲ, ਮਹਾਰਾਜ ਦਾ ਨਾਮ ਲਿਆ।
ਜਿਉਂ ਜਿਉਂ ਬੰਦਾ ਪੈਸੇ ਮਗਰ ਹੋਈ ਜਾਂਦਾ, ਪੈਸਾ ਬੰਦੇ ਤੋਂ ਆਈ ਜਾਂਦਾ, ਟੈਨਸ਼ਨਾਂ ਬੰਦੇ ਦੀਆਂ ਵਧੀ ਜਾਂਦੀਆਂ ਗਾਂਹ ਦੀ ਗਾਂਹ।
ਇਹ ਗੱਲ ਹੈਗੀ ਆ।
ਜਦੋਂ ਆਪਾਂ ਬੱਚੇ ਹੁੰਦੇ ਆ, ਆਪਾਂ ਨੂੰ ਟੈਨਸ਼ਨ ਹੁੰਦੀ ਕੋਈ।
ਕਿ ਬਹੁਤ ਵੱਡਾ ਬੁਲਾਰਾ ਵਾਹਿਗੁਰੂ ਸੱਚੇ ਪਾਤਸ਼ਾਹ ਨੇ।
ਭੰਗਾਲੇ ਵਾਲਾ ਗਰਾਊਂਡ ਬਿਲਕੁਲ ਕਲੀਅਰ ਹੋਵੇਗੀ ਪਹਿਲਾਂ। ਗੁਜਰਾਤ ਕੋਲ ਹੈ ਸਾਡੇ committee member captain Singh Gill, member panchayat ਦਿੱਤਾ ਜਾਣਾ ਹੈ। ਰਾਹੁਲ ਯੂਕੇ, ਅਨਮੋਲ ਯੂਕੇ ਕਰ ਦਿੱਤੀ ਹੈ। ਲਓ ਅੰਮ੍ਰਿਤ ਪੱਟੀ ਸ਼ਹਿਰ ਵਾਲਾ ਗੁਰੂ ਦਾ ਖਾਲਸਾ ਕਬੱਡੀ ਪਾਉਣ ਦੀ ਵਧਿਆ Frandipuria ਗੋਪੀ ਲੱਗਾ ਟੱਟ ਕੇ ਥੋੜਾ। ਵਾਹਿਗੁਰੂ ਮੇਰੇ ਉਂਗਲ ਲੱਗੀ ਹੈ। ਅੰਮ੍ਰਿਤਸਰ ਪਿੰਡ ਹੈ ਨੌਜਵਾਨ ਦਾ। ਚਾਰ ਹੀ ਹੱਥੀਆਂ ਉੱਪਰ ਧਾਵਾ ਬੋਲਿਆ ਨੌਜਵਾਨ ਨੇ, ਚਾਰ ਨੇ ਇੱਕ ਕੰਨੀ ਦੇ। ਲਓ ਇੱਕ ਲੱਗਿਆ ਫਤਾਹਪੁਰੀਆ ਏ ਆ ਆ Frandipuria ਗੋਪੀ ਲੱਗਾ ਟੁੱਟ ਕੇ। ਲਓ ਜੱਫਾ ਕਿ ਨਹੀਂ ਕਰੂ ਕਮਾਲ। ਪੂਰੇ ਕੋਨੇ ਦੀ ਧਰਤੀ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਚੌਥਾ ਕਬੱਡੀ ਕੱਪ।
ਫੌਜੀ ਜੱਗੇ ਪੱਤੂਣੀ ਵੱਡੇ ਭਰਾ ਚੇਚੇ ਤੌਰ ਤੇ ਆ ਗਿਆ, ਬਹੁਤ ਬਹੁਤ ਸਤਿਕਾਰ ਕਰਦੇ ਆ। ਗਾਇਆ ਇਧਰਲੀ ਸਾਈਡ ਸਾਰੰਗੜੇ ਵਾਲਾ ਮੁੰਡਾ ਅੰਮ੍ਰਿਤਸਰੀਆ ਕਬੱਡੀ ਪਾ ਰਿਹਾ ਫਤਾਹਪੁਰੀਆ ਹੈ ਰਾਦਾ ਲੱਗ ਟੁੱਟ ਕੇ ਆਖ ਦੁਨੀਆ ਦੇ ਵੱਡੇ ਮੱਲ ਆਪਣੇ ਉਸਤਾਦ ਫਰੰਦੀਪੁਰੀਏ ਗੋਪੀ ਨੂੰ ਹਿਮਾਲਿਆ ਪਰਬਤ ਕਹਿੰਦੀ ਹੈ ਦੁਨੀਆ। ਜੱਗੂ ਚੋਲਾ ਸਾਹਿਬ ਵਾਲਾ ਚੌਵੀ ਜੂਨ ਨੂੰ ਮੋਟਰਸਾਈਕਲ ਮਿਲਣਾ। ਏ ਗੋਪੀ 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 ਕਿ ਨਾ ਭੱਜਦਾ ਨਾ।
ਇੱਕ ਬੀਡੂ ਇਹ ਦੋ ਪਰਿਵਾਰ ਵਸਦੇ ਐ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ। ਇਧਰਲੇ ਪਾਸੇ ਰਾਣੇ ਸਾਡੇ ਵੀਰ ਹੋਈ ਉਚੇਚੇ ਤੌਰ ਤੇ ਆ ਗਏ ਐ। ਖੇਲ ਟੈਂਟ ਹਾਊਸ ਸਾਡੇ ਵੀਰਾਂ ਦਾ ਧੰਨਵਾਦ ਹੈ। ਲਓ ਸਾਹਮਣੇ ਇਹ Frandipuria ਗੋਪੀ ਹਿਮਾਲਿਆ ਪਰਬਤ ਤੇ ਮਨਜੀਤ ਨਵੇਂ ਪਿੰਡ ਵਾਲਾ ਲੱਗੂ ਜੱਫਾ ਕਿ ਨਹੀਂ? ਇਹ ਪਿੰਡ ਦੇ ਸਾਰ ਬਾਈਆਂ ਧੌਲਾ ਮੁੰਡਿਆਂ ਦੇ
ਇੱਥੇ ਰੱਖ ਨੰਬਰ ਮਨਜੀਤ ਦਾ।
ਉੱਠ ਮਨਜੀਤ।
ਪੁਆਇੰਟ ਰੇਡਰ ਦਾ ਕੋਈ ਗੱਲ ਨਹੀਂ, ਮਨਜੀਤ
ਤਗੜਾ ਤਿਆਰੀ ਕੀਤੀ ਜਾ ਰਹੀ ਹੈ, ਪ੍ਰਵੇਸ਼ ਕਰ ਰਹੀਆਂ Frandipuria ਫੇਰ। ਇਹ ਇੱਕ ਪਾਸੇ ਦਇਆ ਦਇਆ ਸਿੰਘ ਸਾਰਗੜੇ ਪਿੰਡ ਵਾਲਾ ਹੈ ਤੇ ਨਾਲ Frandipuria ਗੋਪੀ ਉਹ ਭਿੜਦੇ ਸਾਲ। ਆਇਓ ਮੇਰਾ ਰੱਬਾ, ਇੱਥੇ ਆਣ ਕੇ ਟੱਕਰ ਚੋਟੀ ਦੀ ਹੁੰਦੀ ਹੈ, ਇੱਥੇ ਗਾ ਕੇ ਖੜਦੇ ਐ। ਬਹੁਤ ਬਹੁਤ ਧੰਨਵਾਦ। ਰੇਡ ਪਾਗੀ ਛੋਟੇ ਵੀਰ ਛੱਪਾ ਕਬੱਡੀ ਪਾ ਰਹੇ ਆ।
ਨਾ ਕੋਈ ਘਰਿਆਲੇ ਵਾਲਾ ਕਹਿੰਦਾ, ਕੋਈ ਪੋਨੀਆਂ ਵਾਲਾ ਕਹਿੰਦਾ, ਕੋਈ ਭਾਈ ਲੱਧੂ ਵਾਲਾ ਕਹਿੰਦਾ ਨੌਜਵਾਨ ਨੂੰ। ਸਾਹਮਣੇ ਦੇਖਾਂਗੇ ਛੱਪੇ ਦੀ ਕਬੱਡੀ ਹੈ। ਸੁੱਖ ਭੰਗਾਲੇ ਵਾਲਾ ਵੀ ਤਿਆਰ ਹੈ। ਬੱਬਿਆ ਦੁਨੀਆ ਉਡੀਕ ਕਰਦੀ ਹੈ, ਮੀਡੀਆ ਤੇ ਤੇਰੇ ਚਰਚੇ ਹੁੰਦੇ ਨੇ, ਪਰ ਇੱਥੋਂ ਹਵਾਵਾਂ ਵੀ ਪੁੱਛ ਕੇ ਲੰਘਦੀਆਂ। Frandipuria ਗੋਪੀ, Frandipuria ਗੋਪੀ, ਪਰ ਛੱਪੇ
ਉਹ ਉਹ ਨਿੱਕਾ ਜਿਹਾ ਟੱਚ ਮਾਰਦਾ, ਟੱਚ ਯਾਰ ਤੁਹਾਨੂੰ ਪਤਾ ਉਹ ਟੱਚ ਹੀ ਨਹੀਂ ਮਾਰਦੇ, ਕਿਉਂ ਲੱਗਦੇ ਜੀ?
ਐਵੇਂ
ਕਿਹੜੀ ਗੱਲ?
ਆ ਸਪੀਡੀ ਜਿਹੜਾ
ਉਹਦਾ ਸਾਈਡ ਇੱਕੋ ਹੀ ਭੈਣ ਉਹ ਤੇ ਵੀ ਚੰਗੀਆਂ ਲੱਗੀਆਂ।
ਨਹੀਂ ਭਾਜੀ, ਔਖਾ ਹੋ ਗਿਆ।
ਭਲਵਾਨ ਜੀ ਨਹੀਂ।
ਪੰਜ ਛੇ ਸਕਿੰਟ ਰਹਿ ਜਾਂਦੇ, ਤੂੰ ਧੱਕੇ ਮਾਰ ਲਾ।
ਯਾਰ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ ਭਲਵਾਨ ਜੀ, ਜਿੰਨਾ ਚਿਰ ਤੁਹਾਡੇ 'ਚ ਤੁਸੀਂ ਤੁਸੀਂ ਵੇਟ ਕਰਦੇ ਜੇ ਭਲਵਾਨ ਤੇ ਭਲਵਾਨ ਇਦਾਂ ਭਲਵਾਨ ਤੇ ਸਾਰੀ ਚੈਨ ਪੁੱਟ ਕੇ ਤੁਹਾਨੂੰ ਕਹਿ ਦਿੰਦਾ ਲੈ ਫੜ ਲੋ, ਜੇ ਤੁਹਾਡੇ ਤੋਂ ਫੇਰ ਨਹੀਂ ਫੜਿਆ ਜਾਂਦਾ ਮੈਂ ਕੀ ਕਰਦਾ ਦੱਸ? ਕਰੂ ਕਰੂੰਗਾ ਕੀ ਮੈਂ ਉਸਤਾਦ ਜੀ? ਹੁਣ ਮੇਰੀ ਗੱਲ ਸੁਣੋ, ਜਿੰਨਾ ਚਿਰ ਤੁਹਾਨੂੰ ਜਿੰਨਾ ਵੀਹ ਸਾਲ ਹੋ ਗਏ ਮੈਨੂੰ ਖੇਡਦੇ ਨੂੰ, ਅਜੇ ਵੀ ਕਹਿੰਦੇ ਜੇ ਭਲਵਾਨ ਸਾਰਾ ਕੁਝ ਕਰੇ। ਹੁਣ ਤੁਸੀਂ ਤੁਸੀਂ ਕੀ ਕਰਨਾ? ਮੈਂ ਤੁਹਾਨੂੰ ਮੌਕਾ ਦਿੱਤਾ ਨਾ ਪਹਿਲੋਂ ਵੀ ਲੱਗੋ ਪੁੱਤ, ਕਰਕੇ ਦਿਖਾਓ। ਲੱਗ- ਲੱਗੇ ਜੇ ਨਾ, ਉਦੋਂ ਤੁਹਾਡਾ ਚਾਹੀਦਾ ਭਲਵਾਨ ਸਾਈਡ ਤੇ ਹੈਗਾ, ਜੱਫੇ ਪਾ ਕੇ ਦਿਖਾਈਏ ਭਲਵਾਨ ਨੂੰ। ਕੀ ਤੁਹਾਨੂੰ ਮੈਂ ਕਹਾਂ ਯਾਰ, ਮੈਨੂੰ ਮੈਨੂੰ ਤੇ ਆਪ ਨੂੰ ਸ਼ਰਮ ਆਉਂਦੀ, ਮੈਂ ਹੁਣ ਤੁਹਾਨੂੰ ਕੀ ਕਹੀ ਜਾਵਾਂ। ਮਾੜਾ ਮੋਟਾ ਵੇਖਿਆ ਕਰੋ ਵੀ ਕੀ ਕਰਦੇ ਆ ਕੀ ਨਹੀਂ ਕਰਦੇ, ਕੋਈ ਤਾਲਮੇਲ ਕੋਈ ਰਲਾਓ ਕੋਈ ਯਾਰ, ਵੇਖਿਆ ਕਰੋ ਵੀ ਸਾਡੇ 'ਚ ਕਮੀ ਪੇਸ਼ੀ ਕਿੱਥੇ ਆ। ਹਾਂ, ਸਾਡੇ ਤੋਂ ਕਿਹੜੀ ਯਾਰ ਚੌਵੀ ਘੰਟੇ ਆਪਾਂ ਕੱਲਾ ਕਬੱਡੀ ਬਾਰੇ ਹੀ ਸੋਚਦੇ ਆ ਨਾ, ਜਾਂ ਤੁਹਾਨੂੰ ਹੋਰ ਕੋਈ ਰੁਝੇਵਾ ਹੈਗਾ? ਕੱਲੀ ਆਪਾਂ ਨੂੰ ਕਬੱਡੀ ਆ। ਮਾਂ ਪਿਓ ਨੇ ਆਪਾਂ ਨੂੰ ਛੱਡਿਆ ਵੀ ਤੁਸੀਂ ਕਬੱਡੀ ਖੇਡੋ, ਤੇ ਜੇ ਆਪਾਂ ਨੂੰ ਫਿਰ ਵੀ ਕਬੱਡੀ ਨਹੀਂ ਆਉਂਦੀ, ਫਿਜ਼ੀਕਲ ਨਹੀਂ ਆਪਾਂ ਕਰ ਸਕਦੇ, ਫਿਰ ਕੀ ਕਰਾਂਗੇ? ਆਪਣੇ ਤੋਂ ਇੰਨੇ ਇੰਨੇ ਮੈਚ ਆ, ਇੰਨਾ ਸਾਰਾ ਕੁਝ ਆ। ਹੁਣ ਗੱਲ ਸੁਣ ਜਾ, ਮੇਰਾ ਇੱਕ ਇੱਕ ਮੈਂ ਟੀਮ ਹਾਰਨ ਦਈ ਆ ਸਿਰਫ ਮੂੰਹ ਲਿਆਈ ਦਾ ਕਰਕੇ ਕਿ ਮੇਰੇ ਨਾਲ ਜੁੜੇ ਆ, ਤੇ ਮੈਂ ਮੈਂ ਭਰਾਵਾ ਹੁਣ ਬੇਇੱਜ਼ਤੀ ਨਹੀਂ ਜੇ ਕਰਾਉਣੀ। ਸਿੱਧੀ ਗੱਲ, ਮੇਰੀ ਟੂ ਮੱਚ ਬੇਇੱਜ਼ਤੀ ਹੋਈ ਆ, ਇਹ ਤੋਂ ਅੱਗੇ ਮੈਂ ਬੇਇੱਜ਼ਤੀ ਨਹੀਂ ਕਰਾਉਣੀ। ਹੁਣ ਮੈਂ ਬੰਦੇ ਸੱਦਿਆ ਕਰਨੇ, ਤੁਹਾਨੂੰ ਮੌਕਾ ਮਿਲਿਆ ਕਰੂਗਾ ਦੋਵਾਂ ਦੋਵਾਂ ਜਾਫੀਆਂ ਨੂੰ, ਦੋ ਜਾਫੀ ਮੈਂ ਬਾਹਰੋਂ ਕਰਿਆ ਕਰਨੇ ਬਸ, ਕਿਉਂਕਿ ਮੈਂ ਹੁਣ ਮੈਂ ਬਰਦਾਸ਼ਤ ਨਹੀਂ ਹੋਣਾ ਮੇਰੇ ਤੋਂ ਬਸ।
ਜਿੰਨੇ ਬੰਦੇ ਉਹਨੇ ਪੱਟੇ ਲੱਗਦੇ ਆ ਤੇ
ਪੱਟੇ ਤੇ ਉਹ ਲਾ ਜਾਂਦਾ।
ਕਿੰਨੇ ਦਾ ਆਇਆ ਵਾ ਸਮਾਨ? ਕਿੰਨੇ ਦਾ?
ਮਾੜਾ ਜਿਹਾ ਜਾਂ ਤੇ ਬੜਾ ਜਿਹਾ ਬੰਦੇ ਜਿੰਨੇ ਹੁਣ ਪੰਦਰਾਂ ਜਾਣੇ ਤੇ ਪੰਦਰਾਂ ਪੱਟੇ
ਤੂੰ ਛੱਡ, ਕਿੰਨੇ ਦਾ ਆਇਆ ਤੂੰ ਦੱਸ।
ਪਚਵੰਜਾ ਸੌ।
ਤੂੰ ਵਧਾ ਦੇ ਪੰਜ ਸੌ ਕੇ।
ਨਹੀਂ ਬਤਾਉਣਾ ਯਾਰ, ਸੁੱਖ ਨੂੰ ਪੁੱਛ ਲਓ ਮੈਂ ਰੋਜ਼ ਦਾ। ਜਿੰਨੇ ਬੰਦੇ ਉਹਨੇ ਤੇ ਪੱਟੇ, ਪੰਦਰਾਂ ਜਾਣੇ ਲੀੜੇ ਲਾਏ ਹੁੰਦੇ ਤੇ ਪੰਦਰਾਂ ਪੱਟੇ ਲੱਗ ਜਾਂਦੇ, ਅੱਗੇ ਬਾਰਾਂ ਲੱਗਦੇ ਸੀ।
ਚਲੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ। ਪੱਚੀ ਦਾ ਹੋ ਗਿਆ ਪੰਜ ਹਜ਼ਾਰ। ਪੰਜ ਹਜ਼ਾਰ ਤੇ ਇੱਕ ਦੋ
ਕਿੰਨਾ ਦੱਸ ਮੈਨੂੰ ਜਦ।
ਚੁਰੰਜਾ ਆ ਫੜ ਓਏ, ਚੁਰੰਜਾ ਸੌ ਰੁਪਈਆ। ਤੇਰਾ ਖਰਚਾ ਕਿੰਨਾ ਹੋਇਆ?
ਉਹ ਅੱਜ ਮੇਰਾ ਹੋਇਆ ਜੋ ਛੇ ਸੌ ਰੁਪਈਆ।
ਇੱਕ ਦੋ ਤਿੰਨ ਵਾਲੇ ਫੜ। ਇੱਕ ਦੋ ਤਿੰਨ ਚਾਰ ਪੰਜ, ਪੰਜਾਂ ਦਾ ਕਿੰਨਾ ਹੋ ਗਿਆ?
ਯਾਰ
ਤੈਨੂੰ ਕਿੰਨੇ ਦਈਏ?
ਉਦੋਂ ਜਨੇ
ਇੱਕ ਦੋ ਚਾਰ।
ਉਹ ਕਿੰਨਾ ਦਾ ਸੁੱਖ ਦਾ? ਆ ਇੱਕ ਬਾਰਾਂ ਸੌ ਕੱਢੇ ਤੇਲ ਦਾ ਕਾਹ ਬਾਰਾਂ ਸੌ ਤੇਲ।
ਹੈਂ? ਇੱਕ ਦੋ ਤਿੰਨ ਚਾਰ ਪੰਜ। ਹੋਰ ਦੱਸੋ, ਸੁੱਖ ਤੁਹਾਡਾ ਕਿੰਨਾ ਗੱਡੀ ਦਾ? ਹੈਂ?
ਪੰਜ ਸੌ।
ਇੱਕ ਦੋ ਤਿੰਨ।
ਸੌ।
ਹੋਰ ਕਿਹਦੇ ਹੋ ਗਏ?
ਫੌਜ ਤੋਂ ਲੈਣੀ ਗਿਆਰਾਂ ਸੌ ਰੁਪਏ।
ਹੋਰ ਭਲਵਾਨ ਜੀ?
ਏਕਮ।
ਕਿੰਨੇ?
ਦੋ ਸੱਤ ਅੱਠ।
ਨਹੀਂ, ਪੁੱਛ ਲੈ, ਤੇਲ ਤੇਲ ਤੇ ਆ?
ਉਹਨੇ ਨਹੀਂ ਦੱਸਣਾ, ਉਹ ਦੂਜੇ ਦੀ ਗੱਡੀ, ਦੂਜੇ ਦੀ ਗੱਡੀ।
ਛੇ ਸੌ ਛੇ ਸੌ ਕੁ ਲੱਗ ਗਿਆ ਹੋਊਗਾ।
ਉਹ ਗੱਡੀ ਹੈਗੀ।
ਜੋਬਨ ਕਾਹਦੇ ਨਾਲ ਆਇਆ?
ਜੱਗੂ ਦੀ।
ਜੋਬਨ।
ਆਹੋ, ਉਹ ਜੱਗੂ ਨਹੀਂ, ਸਾਬੇ ਦੀ।
ਕਿੰਨੇ ਦਈਏ ਤੇ ਦੂਜਾ ਸੁੱਖ, ਕਿੰਨੇ ਦਈਏ?
ਤੇਲ ਤੇ ਜੱਗੂ ਨੂੰ।
ਜੱਗੂ ਨੂੰ ਛੇ ਸੌ ਤੇ ਪੰਜ ਸੌ, ਛੇ ਸੌ ਕਰਾ ਗਿਆ ਹੁਣ। ਇੱਕ, ਦੋ, ਤਿੰਨ, ਆਹ ਫੜ। ਤੇ ਉਹਨੂੰ ਨਹੀਂ, ਛੇ ਸੌ ਦਾ ਸ਼ਿਫਟ ਆ।
ਲੱਗਾ ਹੋਊਗਾ। ਤੁਹਾਨੂੰ ਕਿੰਨਾ ਪੈਂਦਾ ਤੇ ਉਹਨੂੰ ਕਿੰਨਾ ਪੈਂਦਾ?
ਚਾਰ ਸੌ ਦਾ ਸਾਡਾ ਲੱਗਾ ਹੋਣਾ।
ਉਹਨਾਂ ਨੂੰ ਗਾੜੀ ਉਹਨਾਂ ਦਾ ਕਿੰਨਾ?
ਨਹੀਂ, ਇੰਨਾ ਹੀ ਆ।
ਲੱਗਦਾ ਚਾਚਾ, ਇਹ ਨਹੀਂ ਆਏ।
ਛੇ ਸੌ ਰੁਪਏ ਠੀਕ ਆ।
ਇਹ ਬਲਟੋਏ ਤਾਂ ਨਹੀਂ ਆਏ ਚਾਚਾ, ਬਲਟੋਏ।
ਛੇ ਸੌ ਹੀ ਇੱਕ ਦਾ ਤੇ ਛੇ ਸੌ ਹੀ ਜੱਗੂ ਦਾ ਹੀ।
ਹੁਣ ਮੇਰੀ ਗੱਲ ਸੁਣੋ, ਸਾਬੇ ਨੂੰ ਪੁੱਛੋ ਹੈ।
ਵੱਧ ਲੱਗਾ ਪੰਦਰਾਂ ਸੌ।
ਨਹੀਂ, ਇੰਨਾ ਕਿ ਸੋਲਾਂ ਸਤਾਰਾਂ ਸੌ ਦਾ ਲੱਗ ਗਿਆ ਹੋਊਗਾ। ਕਿਹੜੀ ਗੱਡੀ ਕਿਹੜੀ ਉਹ ਤੋਂ? ਬਲੈਨੋ?
ਬਲੈਨੋ ਜੀ ਆ।
ਤੇ ਦੋ ਹਜ਼ਾਰ ਮੰਗੂ ਉਹ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਗੱਲ ਹੁਣ ਤੈਨੂੰ ਪਤਾ ਹੀ ਆ ਵੀ ਸਮਾਨ ਸਮੂਨ ਦਾ ਟੀਮ ਟੀਮ ਦਾ ਅ- ਅਸਲ ਚ ਬਜਟ ਵੈਸੇ ਨਾ, ਜਿਸ ਤਰ੍ਹਾਂ ਹੁਣ ਚਾਰ ਟੀਮਾਂ ਲੋਕੀ ਕਰਦੇ ਆ, ਸੱਤਰ ਅੱਸੀ ਹਜ਼ਾਰ ਰੁਪਿਆ ਪਾਰਟਿਸਪੇਟ ਤੇ ਹੁਣ ਸਾਰੇ ਪਲੇਅਰਾਂ ਨੂੰ ਯਾਰ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਿਆ ਪਲੇਅਰਾਂ ਨੂੰ ਅੱਜ।
ਚਾਹੀਦਾ ਭਾਜੀ, ਸੱਤਰ ਹਜ਼ਾਰ।
ਹੁਣ ਚਾਲੀ ਹਜ਼ਾਰ ਪੰਤਾਲੀ ਹਜ਼ਾਰ ਰੁਪਿਆ ਪਾਰਟਿਸਪੇਟ ਕੀ ਪਲੇਅਰਾਂ ਨੂੰ ਆਊਗਾ?
ਪੰਦਰਾਂ ਹਜ਼ਾਰ ਦਾ ਖਰਚਾ ਨਿਕਲ ਜਾਣਾ।
ਵੀ ਪੰਦਰਾਂ ਹਜ਼ਾਰ ਖਰਚਾ ਮੂਲੀ ਗੱਲ ਆ, ਪੰਦਰਾਂ ਤੋਂ ਸਤਾਰਾਂ ਅਠਾਰਾਂ ਇੰਨਾ ਨਿਕਲ ਜਾਣਾ।
ਹੁਣ ਨਿੱਕੀ ਮੋਟੀ ਭਰਾਵਾ ਮਹਾਰਾਜ ਨੇ ਕਿਰਪਾ ਕੀਤੀ, ਉਹ ਪਲੇਅਰ ਦੇ ਸੱਟ ਲੱਗ ਚੱਲੀ ਸੀ।
ਉਹ ਭਲਵਾਨ ਜੀ, ਚਲੋ ਤੁਸੀਂ ਆਪਦੀ ਵੱਲੋਂ ਮਾਰੀ ਆ ਤੇ ਪਰ ਉਹ ਤੁਸੀਂ ਆਪਦੀ ਵੱਲੋਂ ਜਿੱਦਾਂ ਦਾ ਲਾਉਣ ਲੱਗੇ, ਉਹਦੇ ਵੱਜ ਗਈ ਚਲੋ।
ਮੈਂ ਨਾ ਮੈਂ ਤੁਹਾਨੂੰ ਦੱਸਦਾ, ਆਪਾਂ ਕੋਈ ਕਿਸੇ ਦੇ ਨਾਲ ਆਪਣੀ ਕੋਈ ਜੈਲਸਬਾਜੀ ਨਹੀਂ ਹੈ।
ਸਟਰਗਲ ਹੁੰਦੀ ਆ।
ਪਾਸਿਓਂ ਹੁਣ ਪੇਚ ਵਾਲਿਆਂ ਨੇ ਕੱਟ ਕੱਟ ਪਾਈ ਜਾਣੀਆਂ, ਆਹ ਵੇਖੋ, ਆਹ ਵੇਖੋ ਨਾ।
ਉਹ ਤਾਂ ਮਸਾਲੇ ਲਾਉਣੇ ਉਹਨਾਂ ਨੇ।
ਕਿਸੇ ਦਾ ਕਿਸੇ ਦਾ ਹੁੰਦਾ ਨਹੀਂ। ਵੇਖ, ਜੇ ਮੈਂ ਮਾਰੂੰਗਾ ਉਹਦੇ, ਵੇਖ, ਤੇ ਮੈਂ ਆਪਦੇ ਸੱਟ ਲਾਉਂਗਾ। ਮੇਰੇ ਆ ਆਪਦੇ ਇੱਧਰ ਆਪਦੇ ਸੱਟ ਆ ਵੱਜੀ ਆ।
ਆਪਦੇ ਲੱਗੀ ਹੋਵੇ।
ਹੁਣ ਇਹ ਆ ਵੇਖ, ਮੈਂ ਆ ਮਾਰੂੰਗਾ ਐਂ ਕਰਕੇ, ਤੇ ਜੇ ਮੈਂ ਚਪੇੜ ਮਾਰੂੰਗਾ ਥੱਲਿਓਂ ਮੂੰਹ ਤੇ ਸਿੱਧੀ, ਤੇ ਮੇਰੇ ਆ ਵੱਜੂ ਹੱਥ, ਆ ਚੀਜ਼ ਵੱਜ ਸਕਦੀ ਹੈ ਨੁੱਕਰ। ਨੁੱਕਰ ਕਿਦਾਂ ਵੱਜੂ? ਹੁਣ ਨਾ ਉਹ ਜਦੋਂ ਆਇਆ ਨਾ, ਮੈਂ ਕਿਹਾ ਵੀ ਇਹ ਐ ਭੱਜ ਕੇ ਆਉਂਦਾ, ਇਹਨੂੰ ਮੈਂ ਨਾ ਐ ਰੁਕ ਐ ਕੱਟ ਮਾਰਦਾ ਐ ਨੂੰ ਕਰਕੇ, ਆ ਬਾਂਹ ਦਾ ਐ ਬਾਂਹ 'ਚ- ਨਹੀਂ ਨਹੀਂ, ਵੀ ਐ ਨੂੰ ਕੱਢਦਾ ਨੂੰ ਇੱਧਰ ਨੂੰ।
ਬਾਂਹ ਝੜਦਾ ਸੀ।
ਕਈ ਵਾਰ ਭਲਾ ਕੀ ਚੱਕਰ ਹੁੰਦਾ, ਕਈ ਵਾਰ ਗਰਮੀ ਦੇ ਵਿੱਚ ਪੁੱਟ ਸਿੱਧ ਦਾ ਜਿਹਦਾ ਆਪਾਂ ਨੂੰ ਪਤਾ ਨਹੀਂ ਲੱਗਦਾ।
ਨਹੀਂ ਲੱਗਦਾ।
ਹੁਣ ਮੰਨ ਕੇ ਚੱਲ ਆਪਾਂ ਚਪੇੜ ਮਾਰਦੇ ਆ, ਆਹ ਮੂਵਮੈਂਟ ਹੁੰਦੀ ਆ, ਜਦੋਂ ਬੰਦਾ ਇੱਕਦਮ ਆਉਂਦਾ, ਆਪਾਂ ਐ ਤਾਂ ਨੂੰ ਮਾਰਦੇ, ਆਹ ਥੋੜੀ ਮਾਰ ਦਿੰਦੇ ਵੀ ਆਹ ਮਾਰਤੀ ਐ। ਹੁਣ ਜਦੋਂ ਮੈਂ ਉਹਨੂੰ ਐ ਕਰਕੇ ਮਾਰੀ ਆ ਨਾ, ਐ ਰੁਕ ਇੱਥੇ ਆਹ ਜਦੋਂ ਤੋਂ ਤੇ ਇੱਥੇ, ਹੁਣ ਉਹ ਜਦੋਂ ਆਇਆ ਨਾ, ਉਹ ਸਿੱਧਾ ਆਇਆ ਐ, ਉਹਦਾ ਨੱਕ ਨਹੀਂ ਵੱਜਾ, ਉਹਦਾ ਭਲਵਾਨ ਜੀ ਸਿਰ ਵੱਜਾ ਇੱਥੇ।
ਉਹ ਵੱਜਾ ਸਿਰ, ਆ ਚੀਜ਼ ਵੱਜੀ ਆ, ਸਿਰ।
ਸਿਰ ਸਿਰ ਆ ਵੱਜ ਕੇ ਨਾ ਇੱਥੋਂ ਸਿਰ ਫਿਰ
ਹੁਣ ਸਟਰਗਲ ਦੇ ਵਿੱਚ ਤੁਹਾਡੇ ਕਿੰਨੀ ਵਾਰੀ ਅੱਖ 'ਚ ਉਂਗਲ ਵੱਜੀ?
ਮੇਰਾ ਕੋਈ ਉਹਦੇ ਨਾਲ ਦੁੱਖ ਵਹਿ ਰਿਹਾ ਕਿ ਉਹਨੂੰ ਮੈਂ ਜਾਣ ਕੇ ਮਾਰੂੰਗਾ? ਹਨਾ? ਹੁਣ ਇੰਨਾ ਟਾਈਮ ਆਪਾਂ ਨੂੰ ਕਬੱਡੀ ਖੇਡਦੇ ਨੂੰ ਹੋ ਗਿਆ।
ਸਟਰਗਲ ਦੇ ਵਿੱਚ ਜਦੋਂ ਰੇਡਰ ਆਉਂਦੇ ਭਲਵਾਨ ਦੇ ਕਈ ਵਾਰੀ ਅੱਖ 'ਚ ਉਂਗਲ ਵੱਜੀ ਕੁੜੀ ਦੀ।
ਇਹ ਨਹੀਂ ਕਿ ਯਾਰ ਮੈਂ ਚਪੇੜ ਹਰ ਕੋਈ ਬੰਦੇ ਤੋਂ ਟੈਕਨੀਕਲ ਦਾ ਹੁੰਦਾ।
ਹਰ ਕੋਈ ਭਲਵਾਨ ਜੀ, ਗੱਲ ਮੇਰੀ ਸੁਣੋ, ਕਿਹੜੇ ਕਿਹੜੇ ਪਲੇਅਰ ਆ, ਸਾਰਿਆਂ ਤੋਂ ਦਾ ਰਹੇ ਆ।
ਤੁਹਾਡੇ ਦਾ ਇਹ ਹੈਗਾ ਵੀ
ਪਾਲਾ ਜਲਾਲਪੁਰੀਆ ਉੱਤੋਂ ਚਪੇੜਾਂ ਹੀ ਮਾਰ ਕੇ ਲੱਗਦਾ, ਤੇ ਕਈ ਕਈ ਬੰਦੇ ਜਿਹੜੇ ਚਪੇੜ ਮਾਰ ਕੇ ਫੇਰ ਦਾ ਮਾਰਦੇ ਆ, ਹਨਾ। ਕਿੰਨੇ ਅਨੇਕਾਂ ਹੀ ਪਲੇਅਰ ਇਹੋ ਜਿਹੇ ਹੈਗੇ ਆ ਜਿਹੜੇ ਮਾਰ ਕੇ ਖੁੱਚ ਫੜਦੇ ਆ ਜਾਂ ਕੋਈ ਕੰਮ ਕਰਦੇ, ਕਾਰਵਾਈ ਕਰਦੇ।
ਸਾਰਿਆਂ ਦੇ ਵੱਖੋ ਵੱਖ।
ਉੱਥੇ ਇਹ ਨਹੀਂ ਚੀਜ਼ ਹੁੰਦੀ ਕਿ ਆਪਾਂ ਕਿਸੇ ਨੂੰ ਸੱਟ ਲਾ ਦਈਏ। ਹੁਣ ਇੰਨੀ ਲੰਮੀ ਜਰਨੀ ਆ, ਵੇਖ ਲਾ ਕਿੰਨ ਕਦੋਂ ਦੀ ਮੈਂ ਕਬੱਡੀ ਖੇਡਣ ਦਿਆਂ, ਕੋਈ ਬਾਂਹ ਖੜੀ ਕਰਕੇ ਕਹਿ ਦੇ ਕਿ ਭਲਵਾਨ ਨੇ ਸੱਟ ਲਾਈ, ਕੋਈ ਕਹਿ ਦੇ ਯਾਰ ਹੁਣ ਕਬੱਡੀ ਆ, ਕਿਤੇ ਉੱਨੀ ਇੱਕੀ ਹੋ ਗਈ ਤੇ ਇਹਦੀ ਕੀ। ਪਰ ਇੱਕ ਮੇਰੀ ਬੇਨਤੀ ਆ ਪੇਚਾਂ ਵਾਲਿਆਂ ਗਾੜੀ, ਭਰਾਵਾਂ ਗਾੜੀ, ਵੀਰ ਮੇਰੇ, ਇਹਨੂੰ ਕੱਟ ਕੱਟ ਕੇ ਨਾ ਪਾਇਓ। ਤੁਹਾਡੇ ਸਾਰਿਆਂ ਗਾੜੀ ਬੇਨਤੀ ਆ, ਵੇਖੋ ਭਲਵਾਨ ਨੇ ਮਾਰੀ ਆ, ਵੇਖੋ ਭਲਵਾਨ ਨੇ ਮਾਰੀ। ਤੁਹਾਡੇ ਗਾੜੀ ਨਾ ਬੇਨਤੀ ਆ ਕਿ ਇਹ ਇਹ ਕਬੱਡੀ ਆ, ਇਹਨੂੰ ਜੰਗ ਦਾ ਮਾਹੌਲ ਨਾ ਬਣਾਇਆ ਕਰੋ ਕਿ ਆ ਭਲਵਾਨ ਨੇ ਫੌਲ ਮਾਰਤੀ, ਇਦਾਂ ਕਰਤਾ, ਇਦਾਂ ਕਰਤਾ, ਕਿਉਂਕਿ ਤੁਹਾਨੂੰ ਕਬੱਡੀ ਦਾ ਕੋਈ ਪਤਾ ਨਹੀਂ ਆ ਕਿ ਕਬੱਡੀ ਅਸਲ 'ਚ ਹੈਗੀ ਕੀ ਹੈ। ਠੀਕ ਹੈ, ਇਹ ਕਰਕੇ ਮੇਰੀ ਬੇਨਤੀ ਆ, ਮੇਰਾ ਛੋਟਾ ਭਰਾ ਵਾ ਉਹ, ਕੋਈ ਮੈਂ ਉਹਦੇ ਨਾਲ ਜੈਲਸਬਾਜ਼ੀ ਨਹੀਂ ਕਰਦਾ ਕਿ ਤੁਸੀਂ ਲੋਕ ਲੋਕੀ ਸੋਚਣ ਕਿ ਅੱਜ ਵੀ ਉਹਨਾਂ ਦੇ ਨਾਲ ਮੈਚ ਹੀ, ਉਹਨਾਂ ਦੇ ਨਾਲ ਲੱਗਦੀ ਹੀ ਤਾਂ ਕਰਕੇ ਮਾਰਤੀ, ਇਦਾਂ ਇਦਾਂ, ਇਸ ਚੀਜ਼ ਨੂੰ ਉਹ ਚ ਜੋੜਿਆ ਜਾਵੇ।
ਨਾਲੇ ਭਲਵਾਨ ਜੀ, ਉਹਦੇ ਵਜੇ ਉਹਨੇ ਤਾਂ ਮਹਿਸੂਸ ਜਿਹੜਾ ਕੀਤਾ ਨਹੀਂ ਤਾਂ ਦੂਜੇ ਜ਼ਿਆਦਾ ਕਰੀ ਜਾਂਦੇ।
ਹਾਂ, ਇਹ ਚੀਜ਼ ਨਹੀਂ ਹੈਗੀ। ਹਾਂ, ਹਾਂ। ਦੂਜੇ ਹਰ ਭਲਾ ਕੋਈ ਚੀਜ਼ ਹੁੰਦੀ ਆ, ਕਬੱਡੀ ਹੈ ਨਾ, ਕਬੱਡੀ ਨੂੰ ਗਰਾਊਂਡ ਤੱਕ ਸੀਮਤ ਰੱਖੋ।
ਹੂੰ ਹੂੰ
ਜੇ ਵੱਜ ਗਈ ਹੈ ਨਾ, ਉਹਨੂੰ ਕਹੋ ਕੋਈ ਗੱਲ ਨਹੀਂ, ਵੱਜ ਗਈ ਹੈ।
ਹੂੰ
ਤੇ ਜੇ ਆਪਾਂ ਦੂਜੇ ਪਲੇਅਰ ਹੀ ਰੌਲਾ ਪਾਈ ਜਾਂਦੇ, ਹਾਏ ਇਹਨੇ ਮਾਰਤੀ, ਏਦਾਂ ਮਾਰਤੀ, ਫਿਰ ਯਾਰ ਉਹਨੂੰ ਉਹਨੂੰ ਐਪਰੀਸ਼ੀਏਟ ਕਰੋ, ਕੋਈ ਗੱਲ ਨਹੀਂ, ਵੱਜ ਗਈ ਆ, ਕੋਈ ਗੱਲ ਨਹੀਂ, ਹੋ ਤਕੜਾ, ਪਾਣੀ ਪੀ, ਸੈੱਟ ਹੋ।
ਹੂੰ ਹੂੰ ਹੂੰ
ਤੇ ਮੇਰਾ ਕਿਹੜਾ ਵੀ ਕੋਈ ਉਹਦੇ ਨਾਲ ਵੈਰ ਆ
ਆਹੋ, ਜਾਣ ਬੁੱਝ ਕੇ ਥੋੜੀ।
ਨਹੀਂ ਮੈਂ ਰਿਹਾ ਕੋਈ
ਹੂੰ।
ਕਿ ਮੈਂ ਮਾਰੂੰਗਾ। ਹੁਣ ਗੱਲ ਸੁਣ, ਕਿੰਨੇ ਮੈਚ ਕਿੰਨੇ, ਹਾਂ ਦਾ ਯਾਰ ਕਈਆਂ ਦੀ ਟੁੱਟੀ ਆ।
ਕੈਂਚੀ ਪੈ ਜਾਂਦੀ ਇੱਕ ਕੈਂਚੀ ਲੱਤ ਟੁੱਟ ਜਾਂਦੀ ਆ, ਉਹ ਜੀ ਕਰਦਾ ਕਿ ਲੱਤ ਤੋੜਨ ਨੂੰ। ਜੇ ਕੋਈ ਗਲਤ ਹੋ ਜਾਂਦਾ ਮੰਨਦੇ ਆ, ਉਹ ਬੰਦਾ ਜਾਣ ਬੁੱਝ ਕੇ ਕੋਈ ਨਹੀਂ ਕਰਦਾ ਇਨਸਾਨ ਇਦਾਂ ਕਿ ਕਿਸੇ ਦੇ ਸੱਟ ਲਾ ਜੇ ਹਰੇਕ ਦਾ
ਹਾਂ ਹਾਂ,
ਨਾਲੇ ਭਲਵਾਨ ਜੀ, ਆਪਾਂ ਪਲੇਅਰ ਜੇ ਆਪਾਂ ਕਿਸੇ ਦੇ ਲਾਵਾਂਗੇ ਤੇ
ਨਾਲੇ ਇੱਕ ਇੱਕ ਗੱਲ ਸੁਣ, ਆ ਮਾਰੂੰਗਾ ਮੈਂ ਆ ਯਾਰ, ਮੇਰੀ ਗੱਲ ਸੁਣ ਇੱਕ ਮਿੰਟ।
ਬੰਦੇ ਨੇ ਚੁੱਕ ਕੇ ਨਹੀਂ ਬੰਦੇ
ਕੋਈ ਵੀ ਪਲੇਅਰ ਨਾ, ਮੈਂ ਮੈਂ ਕਹਿੰਦਾ ਸਾਡੇ ਰੇਡਰ ਦੇ ਆਹ ਚੀਜ਼ ਮਾਰ ਦੇ, ਮੈਂ ਕੋਈ ਕੁਝ ਨਹੀਂ ਕਹਿੰਦਾ ਉਹਨੂੰ, ਕਿਹਾ ਮਾਰ ਕੇ ਦਿਖਾ ਦੇ,
ਹੂੰ
ਆ ਵੀ ਆ ਮਾਰਦੇ ਉਹਨੂੰ ਕਹਿੰਦਾ ਲਿਆ ਡੀਜੇ ਆ।
ਮਾਰ ਦੇ ਜਾ ਉਹਨੂੰ ਕਹਿ ਕਿੱਦਾਂ ਮਾਰ ਲੂਗਾ,
ਹੂੰ ਇਹ ਵੱਜਣੀ ਨਹੀਂ, ਇਹ ਤੇ ਵੱਜਣੀ ਇਹਦੇ ਸਟਰਗਲ ਦੇ
ਇਹ ਵੱਜਣੀ ਨਹੀਂ ਆ,
ਮਾਰ ਲੂਗਾ ਕੋਈ?
ਵਿੱਚ ਜੇ ਤੇ ਮਾਰਨੀ ਆ
ਇਹ
ਆ ਆ ਬਾਂਹ ਮਾਰੂ, ਆ ਕਿੱਦਾਂ ਮਾਰੂਗਾ?
ਜਾਂ ਆਹ ਹੱਥ ਮਾਰਨਾ ਵਾ,
ਐ ਸਿੱਧੀ ਮਾਰੂਗਾ ਮੁੱਕੀ।
ਵੱਜਣੀ।
ਵਾਹ,
ਹਾਂ
ਹੁਣ ਆ ਚੀਜ਼ ਆ ਇੱਥੇ ਵੱਜਦੀ ਨਾ ਤੇ ਆਪਾਂ ਮੰਨਦੇ ਵੀ ਆਪਾਂ ਫੌਲ ਮਾਰੀ।
ਜਾਂ ਤੇ ਆਹ ਹੱਥ ਵੱਜੂ ਐਰੋ, ਜਾਂ ਤੇ ਵੱਜਣੀ ਨਹੀਂ।
ਹੁਣ ਮੰਨ ਕੇ ਚੱਲ ਜਦੋਂ ਰੇਡਰ ਆਉਂਦੇ ਆ ਨਾ, ਆਪਾਂ ਕਈ ਵਾਰ ਐ ਰੇਡਰ ਨੂੰ ਕੱਟ ਮਾਰਦੇ, ਕਈ ਵਾਰ ਬਾਂਹ ਫੜਦੇ ਆ, ਕਈ ਕਈ ਦਾ ਲਾਉਣੇ ਆ ਆਪਾਂ ਯਾਰ।
ਗਾਂਹ ਕੱਢਦੇ ਆ,
ਮੇਰਾ ਕਿਹੜਾ
ਭਾਜੀ, ਹੋਰ ਵੀ ਤੁਸੀਂ ਮੈਚਾਂ 'ਚ ਬਹੁਤ ਮਾਰੀ ਆ ਆ ਚੀਜ਼, ਆ ਅਲੱਗ ਤੁਸੀਂ ਮਾਰਦੇ ਆ।
ਯਾਰ
ਬਾਹਰ ਕੱਢਦਾ ਗਾਂਹ ਕੱਢਦਾ।
ਹਾਂਜੀ।
ਗੱਲ ਗੱਲ ਭਲਾ ਕੀ ਹੁੰਦੀ ਆ, ਹਰ ਕਿਸੇ ਦਾ ਦਾ ਹੁੰਦਾ, ਧੱਕਾ ਮੁੱਕੀ ਚਪੇੜ ਤਾਂ ਵੱਜ ਜਾਂਦੀ ਆ ਅਸਲ 'ਚ। ਚਲੋ ਹੁਣ ਤੇ ਕਬੱਡੀ ਇਦਾਂ ਦੀ ਹੋ ਗਈ ਹੈ ਨਾ, ਪਰ ਮੈਂ ਇਹ ਨਹੀਂ ਚੀਜ਼ ਕਹਿੰਦਾ ਕਿ ਉਹਦੇ ਮੈਂ ਜਾਣ ਬੁੱਝ ਕੇ ਮਾਰੀ ਆ। ਤੇ ਮੈਂ ਹੁਣ ਤੁਹਾਨੂੰ ਗੱਲ ਦੱਸਦਾ, ਜਿਹੜੀ ਜਦੋਂ ਸਾਡੀ ਸ਼ੁਰੂਆਤ ਸੀ ਨਾ ਕਬੱਡੀ ਦੀ, ਉਦੋਂ ਜਿਹੜੇ ਜਿਹੜੇ ਪਲੇਅਰ ਮੁੱਕੀ ਤੋਂ ਸਿਵਾ ਗੱਲ ਨਹੀਂ ਸੀ ਕਰਦੇ ਹੁੰਦੇ ਤੇ ਜਾਣ ਬੁੱਝ ਕੇ ਨਾਸਾਂ ਪਾੜਦੇ ਹੁੰਦੇ ਸੀ, ਜਾਣ ਬੁੱਝ ਕੇ।
ਉਹ ਸਾਹਮਣੇ
ਤੇ ਹੁਣ ਮੰਨ ਕੇ ਚੱਲ ਉਦੋਂ ਭਲਾ ਕੀ ਹੁੰਦਾ ਹੁੰਦਾ ਸੀ, ਕਹਿੰਦੇ ਹੁੰਦੇ ਚਪੇੜਾਂ ਵੱਜਣੀਆਂ ਵਾ, ਇਹ ਕਬੱਡੀ ਹੈ ਤੇ ਇਹਦੇ 'ਚ ਇਹਦੇ 'ਚ ਹਾਰ ਥੋੜੀ ਪੈਣੇ ਆ ਵੀ ਤੁਹਾਡੇ ਗੱਲ 'ਚ ਹਾਰ ਪਾਉਣੇ ਆ।
ਆਹ ਕਿਹਨੇ ਪਾ ਵੀ ਦਿੱਤੀ?
ਵੇਲਾ ਪਾ ਵੀ ਦਿੱਤੀ ਆ।
ਜਾਂ ਪਾਤੀ ਪੇਜ ਵਾਲੇ ਕਿਸੇ ਨੇ ਜਿਹੜਾ ਵਾ ਭੈਣ ਚੋਦ।
ਦਿਖਾਈ ਕਿਹੜਾ ਪੇਚ ਲਾਇਆ
ਇਹ ਅਮਨ ਰਾਮਗੜੀਆ ਕਿਹੜਾ?
ਆ, ਦਿਖਾਈ ਉਰੇ ਉਰੇ
ਅਮਨ ਰਾਮ
ਕਿਹੜੇ?